ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਦਰ ਅਪਡੇਟਸ ਤੋਂ ਦੇਖ ਰਹੇ ਜਿੰਨੇ ਵੀ ਮੇਰੇ ਦਰਸ਼ਕ ਵੀਰ, ਭੈਣ ਭਰਾ ਸਾਡੀ ਵੀਡੀਓਜ਼ ਦੇਖ ਰਹੇ ਨੇ, ਉਹਨਾਂ ਦਾ ਮੁੜ ਤੋਂ ਸਵਾਗਤ ਕਰਦੇ ਹਾਂ। ਤੁਸੀਂ ਅਗਰ ਚੈਨਲ YouTube ਤੇ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਅਗਰ Facebook ਤੇ ਦੇਖ ਰਹੇ ਹੋ ਤਾਂ ਪੇਜ ਨੂੰ ਲਾਈਕ ਕਰਕੇ ਨਾਲ ਦੀ ਨਾਲ ਫੋਲੋ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਜੀ ਆਪਾਂ 7 ਅਤੇ 8 ਮਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਬੱਦਲਵਾਈ ਦਾ ਦੌਰ ਪੰਜਾਬ ਦੇ ਉੱਪਰ ਲਗਾਤਾਰ ਚੱਲਿਆ ਹੋਇਆ ਹੈ। 6 ਤਰੀਕ ਨੂੰ ਚੰਗੀ ਧੁੱਪ ਦੇਖਣ ਨੂੰ ਮਿਲੀ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ, ਜਿਸ ਦੇ ਕਾਰਨ ਮੌਸਮ ਥੋੜ੍ਹਾ ਜਿਹਾ ਠੀਕ ਹੋਇਆ, ਕਿਉਂਕਿ ਬੀਤੇ 4 ਅਤੇ 5 ਤਰੀਕ ਨੂੰ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਹੋਇਆ ਤੇ ਮੀਂਹ ਦੀ ਸੰਭਾਵਨਾ ਪੰਜਾਬ ਦੇ ਵਿੱਚ ਫਿਰ ਤੋਂ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਿਸ ਦਿਨ ਮੀਂਹ ਹੋਵੇਗਾ, ਕਦੋਂ ਹੋਵੇਗਾ, ਕੀ ਹਾਲਾਤ ਨੇ, ਕਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਲਾਈਕ ਵੀ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਜੀ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ। ਸੈਟਲਾਈਟ ਇਮੇਜ ਤੋਂ ਫਿਲਹਾਲ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਉੱਤਰੀ ਅਤੇ ਪੂਰਬੀ ਹਿੱਸੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਕਪੂਰਥਲਾ, ਜਲੰਧਰ, ਗੁਰਦਾਸਪੁਰ, ਅੰਮ੍ਰਿਤਸਰ, ਥੋੜ੍ਹਾ ਬਹੁਤਾ ਹਿੱਸਾ ਇਹਦੇ ਵਿੱਚ ਤਰਨਤਾਰਨ ਦਾ ਵੀ ਦਿਖਾਈ ਦੇ ਰਿਹਾ। ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਲੁਧਿਆਣਾ ਅਤੇ ਲੁਧਿਆਣੇ ਦੇ ਨਾਲ ਲੱਗਦੇ ਕੁਝ ਪਿੰਡਾਂ ਦੇ ਇਲਾਕੇ, ਇਹਨਾਂ ਵਿੱਚ ਫਿਲਹਾਲ ਇੱਕ ਬੱਦਲ ਸਿਸਟਮ ਬਣਿਆ ਹੋਇਆ ਤੇ ਇੱਕ ਸਿਸਟਮ ਸਾਨੂੰ ਤੁਸੀਂ ਦੇਖ ਸਕਦੇ ਹੋ ਕਿ ਹਿਮਾਚਲ ਵੱਲੋਂ ਵੀ ਇੱਕ ਤਗੜਾ ਵਾਈਟ ਕਲਰ ਦਾ ਇਹ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਪੰਜਾਬ ਵੱਲ ਕੂਚ ਕਰੇਗਾ ਤੇ ਨਾਲ ਦੀ ਨਾਲ ਆਪਣਾ ਦਾਇਰਾ ਵਧਾਵੇਗਾ। ਜਿਹੜੇ ਤੁਹਾਨੂੰ ਜ਼ਿਲ੍ਹੇ ਗਿਣਾਏ ਨੇ, ਇਹਨਾਂ ਵਿੱਚ ਬਾਅਦ ਦੁਪਹਿਰ ਕੁਛ ਉਮੀਦ ਹੈ ਮੀਂਹ ਬੱਦਲਵਾਈ ਹੋਣ ਦੀ, ਕਿਉਂਕਿ ਸਿਸਟਮ ਜਿਹੜਾ ਇਹ ਹਵਾ ਦੇ ਨਾਲ ਚੰਡੀਗੜ੍ਹ ਵੱਲੋਂ ਕੂਚ ਕਰੇਗਾ, ਜਿਸ ਦੇ ਨਾਲ ਪੰਜਾਬ ਵਿੱਚ ਬਾਅਦ ਦੁਪਹਿਰ 2 ਤੋਂ 3 ਵਜੇ ਤੋਂ ਬਾਅਦ ਸਾਨੂੰ ਉਮੀਦ ਹੈ ਕਿ ਲਗਭਗ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਯਾਨੀ ਕਿ ਮੋਹਾਲੀ, ਫਤਿਹਗੜ੍ਹ, ਲੁਧਿਆਣੇ ਦੇ ਕੁਛ ਹਿੱਸੇ, ਰੂਪਨਗਰ ਦਾ ਬਹੁਤਾ ਹਿੱਸਾ, ਪਟਿਆਲੇ ਦੇ ਨੇੜੇ ਤੇੜੇ ਦੇ ਕੁਛ ਹਿੱਸੇ, ਇਹਨਾਂ ਵਿੱਚ ਇਸ ਦਾ ਅਸਰ ਸਾਨੂੰ ਬਾਅਦ ਦੁਪਹਿਰ ਦੇਖਣ ਨੂੰ ਮਿਲੇਗਾ। ਅਤੇ ਜਦੋਂ ਇਹ ਆਪਣਾ ਦਾਇਰਾ ਵਧਾਵੇਗਾ ਤਾਂ ਇਹ ਆਪਣੇ ਅੰਦਰ ਨੰਗਲ, ਅਨੰਦਪੁਰ ਸਾਹਿਬ ਨੂੰ ਵੀ, ਹੁਸ਼ਿਆਰਪੁਰ ਦੇ ਕੁਛ ਇਲਾਕੇ, ਨਵਾਂ ਸ਼ਹਿਰ ਦੇ ਕੁਛ ਕੁ ਇਲਾਕੇ, ਰਾਹੋਂ, ਬਲਾਚੌਰ, ਇਹਨਾਂ ਇਲਾਕਿਆਂ ਨੂੰ ਵੀ ਕਵਰ ਕਰ ਸਕਦਾ ਹੈ, ਜਿਸ ਦੇ ਨਾਲ ਅੱਜ ਬਾਅਦ ਦੁਪਹਿਰ ਇਹਨਾਂ ਇਲਾਕਿਆਂ ਵਿੱਚ ਗਰਜ ਚਮਕ, ਮੀਂਹ, ਹਨੇਰੀ, ਬੱਦਲਵਾਈ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਬਾਕੀ ਪੰਜਾਬ ਵਿੱਚ ਵੀ ਬੱਦਲਵਾਈ ਬਣੇਗੀ, ਪਰ ਉਸ ਇਲਾਕਿਆਂ ਵਿੱਚੋਂ ਕੋਈ ਮੀਂਹ ਦੇ ਚਾਂਸ ਘੱਟ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਐਵਰੇਜ ਤਾਪਮਾਨ ਅੱਜ ਵੀ ਘੱਟ ਹੀ ਰਹਿਣਗੇ। ਐਵਰੇਜ ਤਾਪਮਾਨ ਪੰਜਾਬ ਦੇ ਵਿੱਚ 35-36 ਡਿਗਰੀ ਤੱਕ ਬਣਿਆ ਰਹੇਗਾ। ਮਲੋਟ, ਬਠਿੰਡਾ, ਮਾਨਸਾ, ਇਹਨਾਂ ਇਲਾਕਿਆਂ ਵਿੱਚ ਤਾਪਮਾਨ 37 ਡਿਗਰੀ ਤੱਕ ਜਾ ਸਕਦਾ, ਕਿਉਂਕਿ ਇਹਨਾਂ ਇਲਾਕਿਆਂ ਵਿੱਚ ਕੋਈ ਬੱਦਲਵਾਈ ਸਿਸਟਮ ਮੌਜੂਦ ਨਹੀਂ ਹੈ, ਜਿਸ ਦੇ ਕਾਰਨ ਥੋੜ੍ਹੇ ਬਹੁਤੇ ਤਾਪਮਾਨ ਵੱਧ ਸਕਦੇ ਨੇ, ਪਰ ਐਵਰੇਜ ਤਾਪਮਾਨ ਪੰਜਾਬ ਦੇ ਵਿੱਚ 40 ਡਿਗਰੀ ਤੋਂ ਥੱਲੇ ਹੀ ਬਣੇ ਰਹਿਣ ਦੀ ਉਮੀਦ ਹੈ। ਉੱਤੋਂ ਇੱਕ ਤੁਹਾਨੂੰ ਹੋਰ ਜਾਣਕਾਰੀ, ਅੱਜ ਪੰਜਾਬ ਦੇ ਵਿੱਚ ਬਲੈਕ ਆਊਟ ਦਾ ਵੀ ਘੋਸ਼ਣਾ ਕੀਤੀ ਗਈ ਹੈ, ਜਿਹਦੇ ਵਿੱਚ ਪੰਜਾਬ ਦੇ 20 ਜ਼ਿਲ੍ਹੇ ਆ ਰਹੇ ਨੇ। ਤੁਸੀਂ ਆਪਣਾ ਜ਼ਿਲ੍ਹਾ ਦੇਖ ਕੇ ਉਸ ਹਿਸਾਬ ਨਾਲ ਤਿਆਰੀ ਕਰ ਲਓ, ਕਿਉਂਕਿ ਸ਼ਾਮ ਨੂੰ 6 ਵਜੇ ਤੋਂ ਬਾਅਦ ਕੋਈ ਵੀ ਹਰਕਤ ਤੁਹਾਨੂੰ ਕਰਨੀ ਹੈ ਜਿਹੜੀ ਉਹ ਮਿਲਟਰੀ ਦੇ ਹਿਸਾਬ ਨਾਲ ਹੀ ਕਰਨੀ ਪਵੇਗੀ, ਜਿਸ ਦੇ ਵਿੱਚ ਬਲੈਕਆਊਟ ਦਾ ਮਤਲਬ ਪ੍ਰੋਪਰ ਲਾਈਟਿੰਗ ਬੰਦ, ਕੋਈ ਲਾਈਟ ਨਹੀਂ ਚੱਲੇਗੀ ਕਿਸੇ ਵੀ ਵਹੀਕਲ ਦੀ, ਕਿਸੇ ਵੀ ਘਰ ਦੀ, ਕਿਸੇ ਵੀ ਚੁਬਾਰੇ ਦੀ, ਠੀਕ ਹੈ। ਅਤੇ ਉਹਦੇ ਵਿੱਚ ਤੁਸੀਂ ਆਪਣਾ ਜ਼ਿਲ੍ਹਾ ਦੇਖ ਲਓ, ਤਿਆਰੀ ਕਰ ਲਓ। 6 ਵਜੇ ਤੋਂ ਬਾਅਦ ਇਹ ਮੌਕ ਡਰਿਲ ਹੋਵੇਗੀ ਅਤੇ ਉਸ ਦੇ ਨਾਲ ਤੁਸੀਂ ਆਪਣੇ ਇਲਾਕੇ ਦੇ ਵਿੱਚ ਅਗਰ ਕਿਤੇ ਜਾਣਾ ਹੈ ਤਾਂ ਸਾਡੀ ਮੌਸਮ ਦੀ ਜਾਣਕਾਰੀ ਜ਼ਰੂਰ ਦੇਖਦੇ ਰਿਹਾ ਕਰੋ, ਤਾਂ ਕਿਉਂਕਿ ਮੌਸਮ ਦੇ ਹਿਸਾਬ ਨਾਲ ਤੁਸੀਂ ਆਪਣੇ ਕਾਰਵਾਈ ਕਰ ਸਕੋ। ਬਾਕੀ ਇਸ ਤੋਂ ਇਲਾਵਾ ਗੱਲ ਕਰਦੇ ਹਾਂ ਹੁਣ ਆਉਂਦੇ ਮੌਸਮ ਦੀ, ਯਾਨੀ ਕਿ 8 ਤਰੀਕ ਦੇ ਪੰਜਾਬ ਦੇ ਮੌਸਮ ਦੇ ਹਾਲਾਤ ਕਿਵੇਂ ਰਹਿਣਗੇ। 8 ਤਰੀਕ ਨੂੰ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਜਿਹੜੇ ਹਨ, ਯਾਨੀ ਕਿ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਜਲੰਧਰ, ਕਪੂਰਥਲਾ, ਇਹਨਾਂ ਵਿੱਚ ਜ਼ਿਆਦਾ ਅਸਰ ਇੱਕ ਬਣਦਾ ਹੋਇਆ ਦਿਖਾਈ ਦੇ ਰਿਹਾ 8 ਤਰੀਕ ਨੂੰ। ਪੂਰਬ ਤੋਂ ਹਵਾ ਚੱਲਦੀ ਰਹੇਗੀ, ਹਵਾ ਦੀ ਗਤੀ 10 ਤੋਂ 15 ਕਿਲੋਮੀਟਰ ਪ੍ਰਤੀ ਘੰਟਾ ਰਹਿ ਸਕਦੀ ਹੈ ਅਤੇ ਬਾਅਦ ਦੁਪਹਿਰ ਸਿਸਟਮ ਜਿਹੜਾ ਤਗੜਾ ਹੋਵੇਗਾ, ਕਿਣਮਣ ਕਣੀ ਗੜੇਮਾਰੀ ਹੋਣ ਦੀ ਵੀ ਉਮੀਦ ਬਣਦੀ ਹੋਈ ਦਿਖਾਈ ਦੇ ਸਕਦੀ ਹੈ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਸਿਸਟਮ ਬਣਦੇ ਨੇ, ਹਿਮਾਚਲ ਵੱਲੋਂ ਆਉਂਦੇ ਨੇ, ਤਾਂ ਮੌਸਮ ਤਾਪਮਾਨ ਪੰਜਾਬ ਦਾ ਵਧਿਆ ਹੁੰਦਾ, ਹਵਾਵਾਂ ਠੰਡੀਆਂ ਹੁੰਦੀਆਂ ਨੇ, ਅਚਾਨਕ ਗਰਜ ਚਮਕ ਦੇ ਅਤੇ ਗੜੇਮਾਰੀ ਵਰਗੇ ਹਾਲਾਤ ਪੰਜਾਬ ਵਿੱਚ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਬਾਕੀ ਇੱਕ ਜਾਣਕਾਰੀ ਜਿਹੜੀ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਜਲਦ ਹੀ ਦੇਣ ਦੀ, ਜਿਹਦੇ ਵਿੱਚ 15 ਤਰੀਕ ਤੱਕ ਦਾ ਮੌਸਮ ਸਾਂਝਾ ਕੀਤਾ ਜਾਵੇ, ਤਾਂ ਕਿ ਤੁਸੀਂ ਆਉਂਦੇ ਸਮੇਂ ਦੀ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਗਰਮੀਆਂ ਦੇ ਮੌਸਮ ਵਿੱਚ ਕੋਈ ਵੱਡੀ ਪ੍ਰੈਡਿਕਸ਼ਨ ਕਰਨਾ, ਜਾਣੀ ਕਿ 30 ਤਰੀਕ ਤੱਕ ਦੀ ਮੌਸਮ ਦੀ ਅਚਾਨਕ ਪ੍ਰੈਡਿਕਸ਼ਨ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ, ਕਿਉਂਕਿ ਮੌਸਮ ਅਕਸਰ ਹੀ ਘੰਟੇ ਬੰਦੀ ਚੇਂਜ ਹੋ ਜਾਂਦੇ ਨੇ ਅਤੇ ਅਜਿਹੇ ਦੇ ਵਿਚਕਾਰ ਜੋ ਵੀ ਜਾਣਕਾਰੀ ਹੁੰਦੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਟੀਕ ਅਤੇ ਸਹੀ ਤਰੀਕੇ ਨਾਲ ਤੁਹਾਡੇ ਤੱਕ ਪਹੁੰਚਦੀ ਕਰੀਏ। ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਵੀ ਪਲੀਜ਼ ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ 'ਤੇ ਦੇਖ ਰਹੇ ਹੋ, ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਲਾਈਕ ਕਰਕੇ ਅੱਗੇ ਨਾਲ ਦੀ ਨਾਲ ਚੈਨਲ ਨੂੰ ਫੋਲੋ ਵੀ ਕਰ ਲਓ, ਤਾਂ ਕਿ ਮੌਸਮ ਦੀ ਤੁਸੀਂ ਕੋਈ ਜਾਣਕਾਰੀ ਮਿਸ ਨਾ ਕਰ ਸਕੋ। ਮਿਲਦੇ ਹਾਂ ਦੁਪਹਿਰ ਦੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਜੀ।